ਛੋਟੀ ਜਿਹੀ।
ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਵੱਲੋਂ ਬਲਾਕ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ ਦਾ ਨਿਯੁਕਤ ਕੀਤਾ ਗਿਆ ਅਤੇ ਕੀਤੀ ਗਈ ਚੋਣ।
ਅੱਜ ਜਿਹੜਾ ਤੁਹਾਡੇ ਸਾਹਮਣੇ ਜੋ ਮੀਟਿੰਗ ਕਰ ਰਹੇ ਹਾਂ, ਮੈਂ Kala Singh Bhullar, ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ, ਤੁਹਾਡੇ ਜੋ ਕੋਲੇ ਪਹੁੰਚਿਆ। ਮੈਂ ਅੱਗੇ ਪੂਰਾ ਨਾਂ ਨਹੀਂ ਦੱਸਿਆ ਸੀ, ਹੁਣ ਤੁਹਾਡੇ ਧਿਆਨ ਦੇ ਵਿੱਚ ਨਾਂ ਵੀ ਲਿਆਤਾ, ਕਿਉਂਕਿ ਤੁਹਾਡੇ ਸਾਹਮਣੇ ਜੋ ਚੱਲ ਰਿਹਾ ਇਹ ਚੈਨਲ ਆ Kala Bhullar ਜਾਗਰੂਕਤਾ ਚੈਨਲ। ਇਹ ਤੁਹਾਡੀ ਇਹਦੇ ਵਿੱਚ ਵੀਡੀਓ ਆਉਣੀ ਆ, ਇਹਦੇ ਵਿੱਚ ਤੁਹਾਡੀ ਜੋ ਵੀ ਤੁਸੀਂ ਬੈਠੇ ਹੋ ਸਾਰੇ ਵਿੱਚ ਆਉਂਗੇ। ਪਰ ਜਿਹੜੀਆਂ ਮਾਤਾ ਭੈਣਾਂ ਚਾਹੁੰਦੀਆਂ ਵੀ ਠੀਕ ਹੈ ਸਾਡਾ ਮਕਾਨ ਨਹੀਂ ਆਇਆ ਜਾਂ ਨਰੇਗਾ ਦੇ ਪੈਸੇ ਨਹੀਂ ਆਏ, ਤਾਂ ਉਸ ਕੈਮਰੇ ਦੇ ਵਿੱਚ ਹੀ ਬੋਲ ਸਕਦੇ ਆ। ਜਿਹੜਾ Kala Bhullar ਜਾਗਰੂਕਤਾ ਚੈਨਲ ਆ, ਉਹ ਤੁਹਾਡੀ ਆਵਾਜ਼ ਜਿਹੜੀ ਉਹ ਪੂਰੇ ਹਿੰਦੁਸਤਾਨ ਦੇ ਵਿੱਚ ਪਹੁੰਚੂਗੀ, ਡੀਸੀ ਕੋਲੇ ਪਹੁੰਚੂ, ਸਰਕਾਰ ਕੋਲੇ ਪਹੁੰਚੂਗੀ ਤੇ ਤੁਹਾਡਾ ਜਿਹੜਾ ਹੱਲ ਆ ਉਹ ਸੌਖਾ ਹੋ ਜੂ। ਤਾਂ ਇਸ ਕਾਰਨ ਜਿਹੜੀ ਕੋਈ ਮਾਤਾ ਭੈਣ ਬੋਲਣਾ ਚਾਹੁੰਦੀ ਆ ਨਰੇਗਾ ਸੰਬੰਧੀ ਵੀ ਸਾਡੇ ਪੈਸੇ ਨਹੀਂ ਆਏ ਜਾਂ ਮਕਾਨ ਸੰਬੰਧੀ ਆ, ਕੋਈ ਵੀ ਗੱਲਬਾਤ ਆ, ਬਾਈ ਭੈਣ ਕੋਈ ਵੀ ਗੱਲਬਾਤ ਆਪਦੀ ਰੱਖ ਸਕਦੇ ਆ। ਉਸ ਤੋਂ ਬਾਅਦ ਦੇ ਵਿੱਚ ਮੈਂ ਗੱਲਬਾਤ ਕਰਦਾ। ਜੇ ਕੋਈ ਮਾਤਾ ਭੈਣ ਗੱਲਬਾਤ ਕਰਨਾ ਚਾਹੁੰਦੀ ਆ ਤਾਂ ਉੱਠ ਕੇ ਖੜੀ ਹੋ ਜੇ, ਉਹ ਕੈਮਰੇ ਦੇ ਮੂਹਰੇ ਬੋਲੇ। ਹਾਂ, ਲਿਆਓ ਜੀ, ਥੋੜਾ ਨੇੜੇ ਲਿਆਓ। ਇੱਧਰ ਮਾਤਾ ਕੈਮਰੇ ਵੱਲ ਮੂੰਹ ਕਰਕੇ ਪਹਿਲਾਂ ਆਪਣਾ ਨਾਮ।
ਮੇਰਾ ਨਾਮ ਗੁਰਜੀਤ ਕੌਰ ਤੇ ਨਾ ਤਾਂ ਕੋਈ ਸਾਡਾ ਕਮਰਾ ਆਇਆ ਤੇ ਨਾ ਮੇਰੇ ਨਰੇਗਾ ਦੇ ਪੈਸੇ ਆਏ ਸਾਡੇ।
ਕਿੰਨਾ ਟਾਈਮ ਹੋ ਗਿਆ ਮਾਤਾ?
ਇਸ ਗੱਲ ਨੂੰ ਸਾਲ ਹੀ ਹੋ ਗਿਆ।
ਪੈਸੇ ਕਿਉਂ ਨਹੀਂ ਆਏ? ਆਧਾਰ ਕਾਰਡ ਦੇ ਵਿੱਚ ਕੋਈ ਨੁਕਸ ਕੱਢਿਆ ਜਾਂ ਕੀ ਕਾਰਨ?
ਕੋਈ ਆਧਾਰ ਕਾਰਡ ਦੇ ਵਿੱਚ ਕੋਈ ਨੁਕਸ ਨਹੀਂ ਆਇਆ।
ਹੋਰ ਕੀ ਕਾਰਨ?
ਰੱਬ ਹੀ ਜਾਣੇ, ਉਹ ਤਾਂ ਜਾਂ ਤਾਂ ਹਾਜ਼ਰੀਆਂ ਲਾਉਣ ਵਾਲੇ ਨੂੰ ਪਤਾ ਤੇ ਜਾਂ।
ਕਿੰਨਾ ਟਾਈਮ ਕੰਮ ਕੀਤਾ?
ਮੈਂ ਕੰਮ ਕਰਦੀ ਨੂੰ ਤਾਂ ਮੈਨੂੰ 3-4 ਸਾਲ ਹੋ ਗਿਆ, ਪਰ ਪੈਸੇ ਸਾਲ ਹੋ ਗਿਆ ਜਮਾਂ ਹੀ ਨਹੀਂ ਆਏ।
ਨਹੀਂ, ਕਿੰਨੇ ਦਿਨਾਂ ਦੇ ਪੈਸੇ ਆ?
ਤਿੰਨ ਮਸਟੋਲਾਂ ਦੇ।
ਤਿੰਨ ਮਟਰੋਲਾਂ ਦੇ ਪੈਸੇ ਆ।
ਹਾਂ।
ਤੁਸੀਂ 6-6 ਦਿਨ ਕੰਮ ਕੀਤਾ ਇੱਕ ਮਟਰੋਲ?
ਹਾਂਜੀ, ਹਾਂਜੀ।
ਫਿਰ 18 ਦਿਨ ਹੋ ਗਏ।
ਹਾਂਜੀ।
ਠੀਕ ਹੈ। ਇਹ ਜੀ ਮਾਤਾ ਨਾਂ ਕੀ ਦੱਸਿਆ?
ਗੁਰਜੀਤ ਕੌਰ।
ਮਾਤਾ ਗੁਰਜੀਤ ਕੌਰ ਆ। ਕਾਰਡ ਦਾ ਨੰਬਰ?
ਕਾਰਡ ਦਾ ਨੰਬਰ 600।
ਪੂਰਾ 600 ਨੰਬਰ ਕਾਰਡ ਆ। ਜਿਹੜੀ ਮਾਤਾ ਦੇ ਸਾਲ ਹੋ ਗਿਆ ਪੈਸੇ ਹੀ ਨਹੀਂ ਆਏ, ਇਹ ਕਿੱਥੇ ਘਪਲੇਬਾਜ਼ੀ ਹੋ ਰਹੀ ਆ? ਅਫਸਰ ਧਿਆਨ ਦੇਣ ਕਿ ਜਿਹੜੇ ਬੀਡੀਓ ਦਫ਼ਤਰ ਦੇ ਵਿੱਚ ਬੈਠੇ ਆ, ਚਾਹੇ ਗ੍ਰਾਮ ਸੇਵਕ ਸੈਕਟਰੀ ਆ, ਉਹ ਧਿਆਨ ਦੇਣ ਕਿ ਮਾਤਾ ਦੇ ਪੈਸੇ ਤਿੰਨ ਮਸਟਰੋਲਾਂ ਦੇ ਕਿਉਂ ਨਹੀਂ ਆਏ 18 ਦਿਨਾਂ ਦੇ। ਜੇਕਰ ਇਸ ਤਰ੍ਹਾਂ ਹੋਊਗਾ ਤਾਂ ਬਿਲਕੁਲ ਗਲਤ ਹੋ ਰਿਹਾ। ਸਾਨੂੰ ਚਾਹੇ ਡੀਸੀ ਦਫ਼ਤਰ ਜਾਣਾ ਪਵੇ, ਬੀਡੀਓ ਦਫ਼ਤਰ ਜਾਣਾ ਪਵੇ, ਅਸੀਂ ਤੁਹਾਡੇ ਮਾਤਾ ਨਾਲ ਜਾਵਾਂਗੇ। ਠੀਕ ਹੈ?
ਠੀਕ ਹੈ ਜੀ।